ਤਰਨਤਾਰਨ ਦੇ ਪਿੰਡ ਰੋਲ ਵਿਖੇ ਬੀਟੀ ਸ਼ਾਮ ਨੂੰ ਪੰਚਾਇਤੀ ਜ਼ਮੀਨ ਦੀ ਬੋਲੀ ਲੈ ਕੇ ਗੋਲੀਆਂ ਚੱਲ ਪਈਆਂ ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਅਤੇ ਸਾਬਕਾ ਕਾਂਗਰਸ ਸਰਪੰਚ ਨੇ ਸਾਬਕਾ ਸਰਪੰਚ ਦੇ ਗੋਲੀਆਂ ਮਾਰ ਕੇ ਉਸ ਦਾ ਕਤਲ ਹੀ ਕਰ ਦਿੱਤਾ ਜਦਕਿ ਇਸ ਵੀ ਇੱਕ ਘਟਨਾ ਦੇ ਵਿੱਚ ਇੱਕ ਵਿਅਕਤੀ ਹੋਰ ਜ਼ਖਮੀ ਹੋਇਆ ਹੈ ਜਿਸ ਨੂੰ ਅੰਮ੍ਰਿਤਸਰ ਦੇ ਜੀ ਹਸਪਤਾਲ ਦਾਖਾਵਾਇਆ ਗਿਆ ਜਿਸ ਦੀ ਉੱਥੇ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ ਪਰਿਵਾਰੀ ਮੈਂਬਰਾਂ ਨੇ ਦੱਸਿਆ ਹੈ ਕਿ ਪਿੰਡ ਦੀ ਪੰਚਾਇਤ ਜ਼ਮੀਨ ਦੀ ਬੋਲੀ ਕਰਾਈ ਜਾਣੀ ਸੀ ਜਿਸ ਨੂੰ ਲੈ ਕੇ ਇਹ ਸਾਰਾ ਰੌਲਾ ਪਿਆ ਹੈ ਉਨ੍ਹਾਂ ਨੇ ਹੁਣ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹਾਂਦੇ ਸਾਫ ਦਿੰਦੇ ਆ ਉਹਦੀ ਪਹਿਲਾਂ ਲੱਗਦੀ ਤਿਆਰੀ ਆਪਣੀ ਫੋਲ ਕਰਕੇ ਆ ਦੋ ਪਿਸਤੌਲੀ ਪੰਜ ਛੇ ਬੰਦੇ ਲਿਆਦੇ ਉਹਨਾਂ ਕੋ ਪਿਸਤੌਲੀ ਸੀ ਤੇ ਸਿੱਧੇ ਆ ਕੇ ਇਹਦੇ ਗੋਲੀਆਂ ਮਾਰ ਲਾ ਪਿਆ ਇਹ ਕਾਹਦੇ ਮੁੰਡੇ ਅਮਨਦੀਰੇ ਮਾਰੀ ਇਹਦੇ ਭੱਜ ਕੇ ਬੰਨੇ ਹੋ ਗਿਆ ਤੇ ਇਹਦੀ ਪਹਿਲਾਂ ਤਿਆਰੀ ਸੀ ਵੀ ਇਹਨਾਂ ਨੂੰ ਮਾਰਨਾ ਮਾਰਨਾ ਬੋਲੀ ਨੇ ਚਾਰ ਦਿਨ ਰੇਲ ਕੀਤੀ ਆ ਜਿਹੜੇ ਬੰਦੇ ਜਿਹਨਾਂ ਨੇ ਗੁੜ ਨਹੀਂ ਗੁਰਦੇਵ ਸਿੰਘ ਸਾਫ ਕਸਰਾ ਮਨੂਤਾ ਸਾਫ ਕਸਰਾ ਸਰਪੰਚਾ ਨਾਨ ਨਿਸ਼ਾਨ ਸਿੰਘ ਆ ਤੇ ਇਹ ਸੱਤ ਅੱਠ ਬੰਦੇ ਲੈ ਕੇ ਆਇਆ ਵਾ ਪਤਾ ਉਹ ਹਾਰੇ ਕੋ ਥਿਆਰ ਹੋ ਆਇਆ ਨਾ ਪਿੰਡ ਕੋਲ ਹੋਰ ਪੈਲੀਆਂ ਦੀ ਆ ਇਹ ਸਿੱਧੇ ਮਾਰ ਮਾਰ ਕੇ ਤੇ ਆ ਭੱਜ ਗਿਆ ਗਿਆ ਵੀ ਟੌਰ ਨਾਨਕ ਇਹਦੀ ਜੁਰਤਾ লাশ ਚੋਕੇ ਵਿਖਾਓ ਜਿਹੜਾ ਸੀ ਉਹਨਾਂ ਚ ਰਾਇ ਹੋਣਾ ਟੌਰ ਨਾ ਗਿਆਂਦਾ ਮਾਰਿਆ ਵੀ ਮੈਜੋ 2 ਗੋਲੀਆਂ ਜਲੀ ਹਾਂਜੀ 5 ਗੋਲੀਆਂ ਇਹਦੇ ਮਾਰੀਆਂ ਤੇ 2 ਉਹਦੇ ਮਾਰ ਗਿਆ ਸਰਪੰਚ ਸਾਹਿਬ ਕਾ ਇਹਦਾ ਤਾਇਆ ਉਹਦੇ ਮਾਰ ਗਿਆ ਉਹਦੇ ਮਾਰ ਗਿਆ ਜਿਹਦਾ ਦੀ ਡੈਥ ਵੀ ਨਾ ਲਾ ਗਈ ਜਰਨੈਲ ਸਿੰਘ ਆ ਜੀ ਸਾਨੂੰ ਸਾਨੂੰ ਬਲਵਿੰਦਰ ਸਿੰਘ ਆ ਜੀ ਉਮਰ ਕਿੰਨੀ ਕ ਨਾ ਉਮਰ ਹੋਣੀ 45 ਸਾਲ ਹੋਣੀ ਆ ਪਰਿਵਾਰ ਕਿੱਥੇ ਹਾਂਜੀ ਪਰਿਵਾਰ ਕਿੱਧੇ ਕਿੱਦਿ ਹੈ ਪਰਿਵਾਰ ਦੇ ਤਿੰਨ ਭਰਾ ਵਾਏ ਅੱਛਾ ਜੀ ਤੇ ਪਿਓ ਦੀ ਪਹਿਲਾਂ ਦੱਸ ਤੋ ਹਸ ਜੀ ਆਪਾਂ 6 ਮਹੀਨੇ ਹੋ ਗਏ ਆ ਇਹ ਜਗਮੀ ਇਹਨਾਂ ਦਾ ਉਹਨਾਂ ਦਾ ਜਸਮント ਸਿੰਘ ਆ ਇੱਕ ਜਗਮੀ ਇਹ ਨਾਲ ਆ ਇੱਕ ਜਗਮੀ ਆ ਤੇ ਜਿਹੜਾ ਅਮਨ ਹੀ ਅਮਨ ਦੇ ਵਿੱਚ ਲੱਗਾ ਗੋਲੀ ਮਾਰਨੇ ਉਹ ਭੱਜ ਗਿਆ ਉਹਦੇ ਵੀ ਮਾਰੀਆਂ ਉਹਨੇ ਤੇ ਜਿਹੜਾ ਦੂਜੇ ਪੰਚਾਇਤ ਵਾਲੇ ਉਹ ਸਾਈਡ ਤੇ ਹੋਵੇ ਜੋ ਬੋਲਿਆਂ ਦਾ ਜੇ ਗਾਂ ਆ ਦੂਜਿਆਂ ਨੂੰ ਮਾਰਦੇ ਨਾਲ ਬੋਲੀ ਕਿਤੇ ਹੋਣੀ ਬੋਲੀਗੁਰਦ ਭਾਈ ਮਾਨ ਸਿੰਘ ਦੇ ਗੁਰਦਾਰੇ ਰਿ ਰਟਾਲ ਪੇਂਡਾ ਰਟਾਲ ਪੇਂਡਾ ਤੇ ਹਾਂ ਜੀ ਇੰਡੀਆ ਦੀ ਪਹਿਲਾ ਸਲਾਹ ਹੈ ਵੀ ਜਿਹੜਾ ਬੋਲੀ ਨੂੰ ਆਇਆ ਤੇ ਮੈਨ ਲਗਾ ਦੇ ਚਾਰ ਪੁਲੀਆਂ ਨੇ ਡਿਲੇ ਕੀਤੀਆਂ ਪਹਿਲੂ ਹਾਂ ਜੀ ਇੱਕ ਨਜਾਇਜ਼ ਪਿਸਤੌਲ ਆ ਤੇ ਇੱਕ ਲਿਸੈਂਸੀ ਇਹਦੇ ਕੋਲ ਆ ਤੇ ਜਿਹੜੇ ਮੁੰਡੇ ਦੂਜੇ ਉਹਨਾਂ ਕੋਲ ਨਜਾਇਜ਼ ਹਥਿਆਰ ਵਾ ਇਹਨਾਂ ਪਿੰਡ ਜਣਾ ਕਦੀ 200 200 ਬੰਦਾ ਪਿੰਡ ਜੀ ਲਾ ਕੇ ਦਸਤ ਜਿਆਦੀ ਮਣਾਉਣ ਡਿਆ ਲਾਮਾ ਮੇਲੇ ਤੇ 200 200 ਗੱਡੀ ਲਿਆਉਂਦਾ ਵਾ ਇਹ ਪਿੰਡ ਜਣਾ ਮੈਂ ਕਿਸ ਨੂੰ ਰਹਿ ਨਹੀਂ ਦੇਣਾ ਇਹਨੇ ਬਹੁਤੀ ਦਸਤ ਪਾਈ ਆ ਆਦੇ ਇਹੋ ਪ੍ਰਮਾਣਾਂ ਨਾਲ ਸਖਤ ਤੋਂ ਸਖਤ ਕਾਰਵਾਈ ਕੀਤੀ ਜੀ ਪਿੰਡ ਦਾ ਸਰਪੰਚ ਜੀ ਹਾਂਜੀ ਉਹ ਉਹ ਆ ਕਿ ਸਰਪੰਚ ਹੀ ਆ ਆਮ ਪਾਰਟੀ ਦਾ ਕਦੀ ਉਹ ਕਾਲੀਆਂ ਜਿਹੋ ਹੁੰਦਾ ਕਦੀ ਕਾਂਗਰਸ ਹੀ ਹੁੰਦਾ ਉਹ ਕਿ ਗੋਲੀ ਮਾਰੀ ਆ ਆਮ ਪਾਰਟੀ ਵਿੱਚ ਜਿਹੋ ਨਾ ਨਾ ਕਾਂਗਰਸ ਹੀ ਤਾਂ ਜਿਹਦੇ ਗੋਲੀ ਮਾਰੀ ਆ ਜਿਹਨੇ ਮਾਰੀ ਆ ਆਮ ਪਾਰਟੀ 'ਚ ਹੋਣੀ ਸੀ ਆਮ ਪਾਰਟੀ ਹਾਂਜੀ ਕੀ ਨਾਲ ਸਰ ਦਰਿਆਲ ਸਿੰਘ ਸੱਧਾਰਾ ਸਿੰਘ ਸਨ ਉਹ ਕੀ ਮੰਗ ਕਰਦੇ ਕਿ ਉਹਨਾਂ ਜੀ ਦਾ ਐਂ ਆਂਦੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਸੱਤ ਸੱਤ ਕਾਰਵਾਈ ਹੋਣੀ ਚਾਹੀਦੀ ਆ ਅਸਲ ਜਿਹੜਾ ਮਰਡਰਰ ਇਸਰ ਕੀ ਸਾਲਾ ਨਾਮ ਹੈ ਇਹ ਜੀ ਆਪਣਾ ਰਟੋਲ ਪਿੰਡ ਆਜ ਉੱਥੇ ਪਿੰਡ ਦੀ ਪੰਚਾਇਤ ਦੀ ਬੋਲੀ ਹੋ ਰਹੀ ਗੋਲੀ ਦਰਾਣੀ ਇਹਨਾਂ ਦੀ ਆਪਸ ਤੋਂ ਤੋਂ ਮੈਮ ਹੋਈ ਆ ਉੱਥੇ ਜਿਹੜੀਆਂ ਗੋਲੀਆਂ ਬੰਦਿਆਂ ਤੇ ਮਾਰਤੀਆਂ ਗਿਆ ਇੱਕ ਦੀ ਡੈਥ ਹੋ ਗਈਆਂ ਦੂਜਾ ਅਮਰ ਸਰ ਰਹਿ ਗਿਆ ਸੰਜੇ ਡੈਥ ਦਾ ਨਾਮ ਸਰ ਹੋ ਗਈ ਇਹਦਾ ਨਾਮ ਸਾਹਿਬ ਇਲੈਕਸ਼ਨ ਲੜਿਆ ਸੀਗੇ ਸਰਪ ਜਰਨੈਲ ਸਿੰਘ ਦਾ ਨਾਮ ਇਹ ਸਰ ਕੁਝ ਨਹੀਂ ਇੱਕ ਜਨੂ ਹੋਇਆ ਅਮਰ ਸਰ ਉੱਥੇ ਅਮਰ ਸਰ ਰਹਿ ਗਿਆ